ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਨਮਸਤੇ, ਆਦਾਬ ਜੀ। ਤੇ ਕਈ ਦਿਨ ਪਹਿਲਾਂ ਆਪਣੇ ਇੱਕ ਸਬਸਕ੍ਰਾਈਬਰ ਦਾ ਆਪਾਂ ਨੂੰ ਆਇਆ ਸੀਗਾ ਜੀ ਕਮੈਂਟ, ਉਹ ਕਹਿੰਦੇ ਵੀ ਤੁਸੀਂ ਸਾਨੂੰ ਹਲਵਾਈ ਸਟਾਈਲ ਆ ਜਿਹੜਾ ਉਹ ਦਹੀਂ ਜਮਾ ਕੇ ਦਿਖਾਇਓ, ਜਿਹੜਾ ਕਿ ਪੂਰਾ ਐਨ ਗਾੜਾ ਦਹੀਂ ਜਮੇ, ਐਨ ਪਰਫੈਕਟ ਜਮੇ। ਆਪਾਂ ਆਪਣੇ ਘਰ ਦੇ ਵਿੱਚ ਵਧੀਆ ਤਰੀਕੇ ਨਾਲ ਦਹੀਂ ਕਿਵੇਂ ਜਮਾ ਸਕਦੇ ਹਾਂ, ਉਹ ਮੈਂ ਅੱਜ ਤੁਹਾਨੂੰ ਦੱਸੂੰਗਾ। ਦਹੀਂ ਜਮਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਜੀ ਦੁੱਧ, ਠੀਕ ਹੈ ਜੀ। ਦੁੱਧ ਚਾਹੇ ਤੁਸੀਂ ਮੈਂਸ ਦਾ ਲੈ ਲਿਓ, ਚਾਹੇ ਗੈਂ ਦਾ ਲੈ ਲਿਓ, ਉਹ ਤੁਹਾਡੀ ਆਪਣੀ ਮਰਜ਼ੀ ਹੈ ਜੀ, ਠੀਕ ਹੈ ਜੀ। ਤੇ ਲਓ ਜੀ, ਮੈਂ ਕੀਤਾ ਸੀ, ਸ਼ਾਮ ਦਾ ਟਾਈਮ ਹੈ ਹੁਣ, ਮੈਂ ਕੀਤਾ ਸੀਗਾ ਜੀ ਦੁੱਧ ਗਰਮ, ਠੀਕ ਹੈ ਜੀ। 1 ਲੀਟਰ ਦੁੱਧ ਜਿਹੜਾ ਮੈਂ ਗਰਮ ਕਰ ਲਿਆ। ਵੈਸੇ ਅਸੀਂ ਸਾਰੇ ਹੀ ਦੁੱਧ ਆ ਜਿਹੜਾ ਸ਼ਾਮ ਨੂੰ ਗਰਮ ਕਰਕੇ ਰੱਖਦੇ ਹਾਂ, ਉਹ ਇੱਕ ਡੱਬਾ ਹੀ ਆਪਣੀ ਚਾਹ ਵਾਸਤੇ ਰੱਖ ਲਿਆ, ਠੀਕ ਹੈ ਜੀ। ਤੇ ਲਓ ਜੀ, 1 ਲੀਟਰ ਦੁੱਧ ਹੈ ਜਿਹੜਾ ਉਹ ਮੈਂ ਗਰਮ ਕਰ ਲਿਆ ਇਹ। ਆਹ ਦੇਖੋ ਜੀ, ਚੰਗੀ ਤਰ੍ਹਾਂ ਦੁੱਧ ਨੂੰ ਉਬਾਲੀ ਆਪਾਂ ਨੇ ਦੇ ਲੈਣੀ ਆ ਤੇ ਇਹਨੂੰ ਆਪਾਂ ਨੇ ਇਸ ਤਰੀਕੇ ਨਾਲ ਠੰਡਾ ਕਰਨਾ, ਠੀਕ ਹੈ ਜੀ। ਪਾਣੀ 'ਚ ਰੱਖ ਕੇ ਠੰਡਾ ਨਹੀਂ ਕਰਨਾ ਹੈਗਾ, ਇਸ ਤਰੀਕੇ ਨਾਲ ਇਹਨੂੰ ਇੱਦਾਂ ਹੀ ਠੰਡਾ ਕਰਨਾ ਹੈ। ਇੱਦਾਂ ਕਰਨ ਨਾਲ ਕਿਆ ਹੋਊਗਾ, ਜਦੋਂ ਇਹਦੇ ਉੱਪਰ ਆ ਝਿੱਗ ਆਉਂਦੀ ਹੈ ਨਾ, ਦਹੀਂ ਦੇ ਉੱਪਰ ਇੱਕ ਟਿੱਕੀ ਜੰਮਦੀ ਆ ਮਲਾਈ ਦੀ ਬਹੁਤ ਵਧੀਆ, ਠੀਕ ਹੈ ਜੀ। ਤੇ ਇਹਨੂੰ ਆਪਾਂ ਨੇ ਇਸ ਤਰੀਕੇ ਨਾਲ ਫੈਂਟਣਾ ਹੈ, ਕਿਉਂਕਿ ਇਸ ਟਾਈਮ ਜਿਹੜਾ ਮੌਸਮ ਹੈਗਾ ਇਹ ਨਾ ਹੀ ਜ਼ਿਆਦਾ ਠੰਡ ਹੈ ਤੇ ਨਾ ਹੀ ਗਰਮੀ ਹੈ। ਤੇ ਦੁੱਧ ਆ ਜਿਹੜਾ ਆਪਾਂ ਨੇ ਉਹ ਨਾ ਹੀ ਬਹੁਤਾ ਠੰਡਾ ਕਰਨਾ ਹੈ ਤੇ ਨਾ ਹੀ ਜ਼ਿਆਦਾ ਗਰਮ ਰੱਖਣਾ ਹੈ, ਠੀਕ ਹੈ ਜੀ। ਮੀਡੀਅਮ ਜਿਹਾ ਆਪਾਂ ਨੇ ਟੈਂਪਰੇਚਰ ਰੱਖਣਾ ਹੈ ਦੁੱਧ ਦਾ। ਮੰਨ ਲਓ ਦੁੱਧ ਦੇ ਵਿੱਚ ਉਂਗਲੀ ਇਸ ਤਰੀਕੇ ਨਾਲ ਡੁੱਬਣੀ ਚਾਹੀਦੀ ਆ, ਠੀਕ ਹੈ ਜੀ। ਮੰਨ ਲਓ ਉਂਗਲੀ ਨੂੰ ਹਲਕਾ ਜਿਹਾ ਗਰਮ ਲੱਗਣਾ ਚਾਹੀਦਾ ਏ। ਤੇ ਲਓ ਜੀ, ਇਹਨੂੰ ਆਪਾਂ ਹੁਣ ਐਸੇ ਤਰੀਕੇ ਨਾਲ ਫੈਂਟ ਕੇ ਕਰ ਲੈਂਦੇ ਹਾਂ ਠੰਡਾ। ਤੇ ਲਓ ਜੀ, ਜਦੋਂ ਦੁੱਧ ਆਪਣਾ ਹਲਕਾ ਜਿਹਾ ਠੰਡਾ ਹੋ ਜਾਵੇ, ਠੀਕ ਹੈ ਜੀ, ਆਹ ਦੇਖੋ ਫੈਂਟਦੇ ਫੈਂਟਦੇ ਇਹਦੇ ਪਰ ਝਿੱਗ ਆਉਣੀ ਚਾਹੀਦੀ ਆ ਇਸ ਤਰੀਕੇ ਦੀ। ਜੇ ਇਸ ਤਰੀਕੇ ਦੀ ਝਿੱਗ ਇਹਦੇ ਉੱਪਰ ਆਊਗੀ, ਠੀਕ ਹੈ ਜੀ, ਝੱਗ ਬਣੂਗੀ, ਤਾਂ ਦਹੀਂ ਆ ਜਿਹੜਾ ਆਪਣਾ ਬਹੁਤ ਵਧੀਆ ਜੰਮੂਗਾ। ਤੇ ਹੁਣ ਇਸ ਟਾਈਮ 'ਤੇ ਆਪਾਂ ਨੇ ਇਹਦੇ ਵਿੱਚ ਆਹ ਦੇਖੋ ਜਿਹੜਾ ਮੈਂ ਪਹਿਲਾਂ ਘਰੇ ਦਹੀਂ ਜਮਾਇਆ ਹੋਇਆ, ਠੀਕ ਹੈ ਜੀ, ਆਹ ਦੇਖੋ ਕਿੰਨਾ ਗਾੜਾ ਏ। ਇਹ ਅਸੀਂ ਕੱਲ੍ਹ ਜਮਾਇਆ ਸੀਗਾ ਜੀ, ਠੀਕ ਹੈ ਜੀ। ਹੈ ਗੱਲਬਾਤ ਬਣੀ ਵੀ ਐਨ ਪੂਰੀ। ਤੇ ਹੁਣ ਆਪਾਂ ਨੇ ਕਿਆ ਕਰਨਾ, 1 ਲੀਟਰ ਤੇ ਆਹ ਦਹੀਂ, ਠੀਕ ਹੈ ਜੀ, ਜ਼ਿਆਦਾ ਖੱਟਾ ਨਹੀਂ ਹੈਗਾ। ਤੇ ਜੇ ਤੁਹਾਡੇ ਕੋਲ ਜ਼ਿਆਦਾ ਦਹੀਂ ਖੱਟਾ ਹੈ, ਠੀਕ ਹੈ ਜੀ, ਤਾਂ ਤੁਸੀਂ ਪਾਉਣਾ ਅੱਧਾ ਚਮਚ 1 ਲੀਟਰ ਦੁੱਧ ਦੇ ਵਿੱਚ, ਠੀਕ ਹੈ ਜੀ। ਇਹ ਦਹੀਂ ਵੈਸੇ, ਠੀਕ ਹੈ ਜੀ, ਥੋੜ੍ਹਾ ਜਿਹਾ ਮਿੱਠਾ ਹੀ ਆ, ਕਿਉਂਕਿ ਆਪਾਂ ਜਿਹੜਾ ਦਹੀਂ ਜਮਾਉਂਦੇ ਹਾਂ ਘਰੇ ਉਹ ਵਧੀਆ ਹੁੰਦਾ ਹੈ ਨਾ। ਤੇ ਹੁਣ ਆਪਾਂ ਇਹਦੇ ਕਰਕੇ ਇੱਕ ਚਮਚ ਜਿਹੜਾ ਇਹਦੇ ਵਿੱਚ ਲਓ ਜੀ ਪਾ ਦਿੰਦੇ ਹਾਂ ਤੇ ਪਾ ਕੇ ਇਹਨੂੰ ਚੰਗੀ ਤਰ੍ਹਾਂ ਦਿੰਦੇ ਹਾਂ ਹਿਲਾ ਇਸ ਤਰੀਕੇ ਨਾਲ। ਤੇ ਹਿਲਾਉਣ ਤੋਂ ਬਾਅਦ 2 ਕੁ ਮਿੰਟ ਆਪਾਂ ਨੇ ਇਹ ਹੋਰ ਫੈਂਟਣਾ ਹੈ। ਲਓ ਜੀ, ਠੀਕ ਹੈ ਜੀ, ਐਸੇ ਤਰੀਕੇ ਨਾਲ।
ਤੇ 2 ਕੁ ਮਿੰਟ ਫੈਂਟਣ ਤੋਂ ਬਾਅਦ ਤੁਸੀਂ ਕਿਆ ਕਰਨਾ, ਇਹਦੇ ਵਿੱਚ ਇੱਕ ਛੋਟਾ ਜਿਹਾ ਪਿਆਜ਼ ਲੈਣਾ, ਠੀਕ ਹੈ ਜੀ। ਤੇ ਜਦੋਂ ਵੀ ਅਸੀਂ ਵਿਆਹ ਸ਼ਾਦੀਆਂ ਦੇ ਵਿੱਚ ਦਹੀਂ ਜਮਾਉਂਦੇ ਆ ਨਾ, ਤੇ ਇਹ ਚੀਜ਼ ਦੀ ਵੈਸੇ ਆਣੇ ਆ ਕਈ ਹਲਵਾਈ ਵੀਰ, ਠੀਕ ਹੈ ਜੀ, ਇੱਦਾਂ ਪਿਆਜ਼ ਗੇਰਦੇ ਵੀ ਹੋਣਗੇ ਵਿੱਚ। ਜੇ ਕੋਈ ਹਲਵਾਈ ਵੀਰ ਵੀਡੀਓ ਦੇਖ ਰਿਹਾ ਹੋਊਗਾ ਤਾਂ ਬਹੁਤ ਸਾਰੇ ਹਲਵਾਈ ਬਾਈ ਇਹ ਪਿਆਜ਼ ਆ ਜਿਹੜੇ ਦਹੀਂ ਦੇ ਵਿੱਚ ਗੇਰ ਦਿੰਦੇ ਆ, ਠੀਕ ਹੈ ਜੀ। ਇਹ ਨਾਲ ਕਿਆ ਹੁੰਦਾ ਨਾ, ਜੇ ਦਹੀਂ ਜੰਮਣ ਦੇ ਚਾਂਸ ਘੱਟ ਹੋਵੇ ਤਾਂ ਦਹੀਂ ਜੰਮ ਜਾਂਦੀ ਆ। ਤੇ ਲਓ ਜੀ, ਛੋਟਾ ਜਿਹਾ ਪਿਆਜ਼ ਆਪਾਂ ਨੇ ਇੱਦਾਂ ਦਾ ਪਾ ਦੇਣਾ ਏ। ਤੇ ਹੁਣ ਆਪਾਂ ਨੇ ਕਿਆ ਕਰਨਾ, ਤੇ ਦੁੱਧ ਆ ਜਿਹੜਾ ਮੀਡੀਅਮ ਗਰਮ ਹੋਣਾ ਚਾਹੀਦਾ, ਠੀਕ ਹੈ ਜੀ, ਨਾ ਹੀ ਬਹੁਤਾ ਠੰਡਾ ਤੇ ਨਾ ਹੀ ਜ਼ਿਆਦਾ ਗਰਮ, ਮੀਡੀਅਮ ਹੋਣਾ ਚਾਹੀਦਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਢੱਕ ਕੇ ਰੱਖਣਾ। ਤੇ ਲਓ ਜੀ, ਇੱਕ ਨਾ ਆਪਾਂ ਨੇ ਇੱਦਾਂ ਦੇ ਦੋ ਕੱਪੜੇ ਲੈਣੇ ਆ, ਠੀਕ ਹੈ ਜੀ, ਇੱਦਾਂ ਰੱਖਣਾ ਉਹਨੂੰ ਇਸ ਤਰੀਕੇ ਨਾਲ। ਤੇ ਇੱਦਾਂ ਆਪਾਂ ਇਹਨੂੰ ਇਹਦੇ ਉੱਪਰ ਦਊਂਗੇ ਰੱਖ, ਠੀਕ ਹੈ ਜੀ। ਜਿਹੜਾ ਆਪਣਾ ਦਹੀਂ ਉਹਨੂੰ ਇੱਦਾਂ ਫਿੱਟ ਕਰ ਦੂੰਗੇ। ਤੇ ਇਸ ਤਰੀਕੇ ਦੇ ਢੱਕਣ ਨਾਲ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਢੱਕਣਾ ਏ ਇੱਦਾਂ। ਤੇ ਇਹਦੇ ਉੱਪਰ ਆਪਾਂ ਨੇ ਕੋਈ ਵਜ਼ਨੀ ਚੀਜ਼ ਰੱਖਣੀ ਆ ਜਿਹਦੇ ਵਿੱਚ ਕਿ ਥੋੜ੍ਹਾ ਜਿਹਾ ਵਜ਼ਨ ਹੋਵੇ। ਤੇ ਲਓ ਜੀ, ਇਹਦੇ ਉੱਪਰ ਆਪਾਂ ਆਪਣੇ ਨੂਣ ਮਸਾਲੇ ਵਾਲੀ ਜਿਹੜੀ ਕੁੰਡੀ ਆ ਉਹ ਰੱਖ ਦਿੰਦੇ ਆ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਹੁਣ ਆਪਾਂ ਨੇ ਇਹਦੇ ਉੱਪਰ ਰੱਖਣਾ ਕੋਈ ਕੱਪੜਾ, ਠੀਕ ਹੈ ਜੀ, ਗਰਮ ਕੱਪੜਾ ਜਿਹੜਾ ਆਪਾਂ ਨੇ ਇਹਦੇ ਉੱਪਰ ਰੱਖਣਾ ਏ। ਕੋਈ ਵੀ ਕੱਪੜਾ ਹੋਵੇ ਜਾਂ ਕੰਬਲ ਹੋ ਗਿਆ, ਠੀਕ ਹੈ ਜੀ, ਜਾਂ ਕੋਈ ਸ਼ਾਲ ਹੋ ਗਈ। ਆਪਾਂ ਨੇ ਕਿਆ ਕਰਨਾ, ਇਸ ਤਰੀਕੇ ਨਾਲ ਇਹਦੇ ਉੱਪਰ ਤੇ ਚੰਗੀ ਤਰ੍ਹਾਂ ਇਹਨੂੰ ਦੇਣਾ ਢੱਕ, ਠੀਕ ਹੈ ਜੀ। ਜਦੋਂ ਜ਼ਿਆਦਾ ਗਰਮੀ ਆ ਗਈ ਫਿਰ ਇਹਨੂੰ ਢੱਕਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਹਾਲੇ ਹੈਗੀ ਥੋੜ੍ਹੀ ਜਿਹੀ ਸਰਦੀ, ਠੀਕ ਹੈ ਜੀ, ਨੋਰਮਲ ਜੀ। ਤੇ ਲਓ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਕਵਰ ਕਰ ਦੇਣਾ ਏ ਤੇ ਕਿਸੇ ਬੰਦ ਕਮਰੇ ਦੇ ਵਿੱਚ ਆਪਾਂ ਇਹਨੂੰ ਰੱਖ ਦੂੰਗੇ, ਠੀਕ ਹੈ ਜੀ। ਤੇ ਲਓ ਜੀ, ਹੁਣ ਮਿਲਦੇ ਹਾਂ ਫਿਰ ਆਪਾਂ ਜਦੋਂ ਦਹੀਂ ਜੰਮ ਗਿਆ ਸਵੇਰੇ। ਸੋ ਜਿਹੜੇ ਭੈਣ ਭਰਾਵਾਂ ਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਜੀ, ਇੱਕ ਪਿਆਰਾ ਜਿਹਾ ਕਮੈਂਟ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਸੋ ਸਾਡੀ ਮਦਦ ਹੋ ਜਾਂਦੀ ਹੈ, ਵੀਡੀਓ ਚੱਲ ਜਾਂਦੀ ਹੈ ਜੀ। ਤੇ ਲਓ ਜੀ, ਮਿਲਦੇ ਹਾਂ ਹੁਣ ਫਿਰ ਆਪਾਂ ਸਵੇਰੇ ਜਦੋਂ ਆਪਣਾ ਦਹੀਂ ਚੰਗੀ ਤਰ੍ਹਾਂ ਜੰਮ ਜਾਊਗਾ। ਤੇ ਲਓ ਜੀ, ਸਵੇਰ ਹੋ ਚੁੱਕੀ ਹੈ ਜੀ, ਦਿਨ ਚੜ੍ਹ ਚੁੱਕਿਆ ਏ। ਹੁਣ ਕਰਦੇ ਹਾਂ ਆਪਾਂ ਦਹੀਂ ਨੂੰ ਚੈੱਕ, ਠੀਕ ਹੈ ਜੀ। ਤੇ ਲਓ ਜੀ, ਕੱਪੜਾ ਆਪਾਂ ਨੇ ਚੱਕ ਤੇ ਉੱਪਰ ਤੇ ਨਾਲੇ ਚੱਕਦੇ ਹਾਂ ਕੁੰਡੀ। ਤੇ ਲਓ ਜੀ, ਚੱਕਦੇ ਹਾਂ ਢੱਕਣ। ਤੇ ਲਓ ਜੀ, ਆਹ ਦੇਖੋ ਦਹੀਂ ਦੇਖੋ ਜੀ, ਠੀਕ ਹੈ ਜੀ, ਕਿੰਨਾ ਵਧੀਆ ਜੰਮ ਕੇ ਤਿਆਰ ਹੋਇਆ, ਠੀਕ ਹੈ ਜੀ। ਤੇ ਹੁਣ ਆਪਾਂ ਕਿਆ ਕਰੂੰਗੇ, ਇਹਨੂੰ ਫਰਿੱਜ ਦੇ ਵਿੱਚ ਰੱਖ ਦੂੰਗੇ। ਤੇ ਜਿਹੜੀ ਆ ਮਲਾਈ ਹੈ ਨਾ, ਜਦੋਂ ਫਰਿੱਜ ਦੇ ਵਿੱਚ ਠੰਡੀ ਹੋਊਗੀ ਥੋੜ੍ਹੀ ਜਿਹੀ ਹੋਰ ਮੋਟੀ ਹੋ ਜੂਗੀ, ਠੀਕ ਹੈ ਜੀ। ਤੇ ਲਓ ਜੀ, ਦਹੀਂ ਦੇਖੋ ਆਪਣਾ ਕਿੰਨਾ ਵਧੀਆ, ਕਿੰਨਾ ਪਿਆਰਾ ਜੰਮ ਕੇ ਤਿਆਰ ਹੋਇਆ। ਸੋ ਇਸ ਤਰੀਕੇ ਨਾਲ ਤੁਸੀਂ ਹਲਵਾਈ ਸਟਾਈਲ ਦਹੀਂ ਹੈ ਜਿਹੜਾ ਘਰੇ ਜਮਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਰੱਖ ਦਿੰਦੇ ਹਾਂ ਫਰਿੱਜ ਦੇ ਵਿੱਚ ਤੇ ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਦਹੀਂ ਹੈ ਜਿਹੜਾ ਆਪਾਂ ਨੇ ਫਰਿੱਜ ਚੋਂ ਬਾਹਰ ਕੱਢ ਲਿਆ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦਿਖਾਉਂਦਾ ਇਹਨੂੰ ਕੜਛੀ ਪਰ ਕੱਢ ਕੇ, ਆਹ ਦੇਖੋ, ਠੀਕ ਹੈ ਜੀ।
ਤੁਸੀਂ ਚੈੱਕ ਕਰੋ ਦਹੀਂ ਆ ਜਿਹੜਾ ਕਿੰਨਾ ਗਾੜਾ ਵਧੀਆ ਜੰਮਿਆ ਆਪਣਾ। ਤੇ ਤੁਸੀਂ ਆਹ ਦੇਖੋ, ਠੀਕ ਹੈ ਜੀ, ਟਿੱਕੀ, ਇਹਨੂੰ ਮਲਾਈ ਦੀ ਟਿੱਕੀ ਕਹਿ ਦਿੰਦੇ ਆ, ਇਹ ਵੀ ਵਧੀਆ ਬਣੀ ਆ ਜੀ। ਸੋ ਇਸ ਤਰੀਕੇ ਨਾਲ ਜਿਹੜਾ ਦਹੀਂ ਆ ਤੁਸੀਂ ਆਹ ਦੇਖੋ ਜੀ, ਚੈੱਕ ਕਰੋ, ਮੈਂ ਕਹਿੰਦਾ ਨਜ਼ਾਰਾ ਆ ਜਾਊਗਾ ਜੇ ਤੁਸੀਂ ਇਸ ਤਰੀਕੇ ਨਾਲ ਦਹੀਂ ਆ ਜਿਹੜਾ ਇੱਕ ਵਾਰ ਜਮਾ ਲਓਗੇ, ਕਿਉਂਕਿ ਹੁਣ ਗਰਮੀ ਆ ਜਿਹੜੀ ਸਟਾਰਟ ਹੋ ਗਈ ਆ ਜੀ, ਆ ਰਹੀ ਆ, ਤੇ ਗਰਮੀ ਦੇ ਵਿੱਚ ਦਹੀਂ ਆ ਜਿਹੜਾ ਸਾਰਿਆਂ ਨੂੰ ਬਹੁਤ ਪਸੰਦ ਹੁੰਦਾ, ਠੀਕ ਆ ਜੀ, ਖਾਣਾ। ਸੋ ਸਾਰੇ ਬੜੇ ਚਾਅ ਦੇ ਨਾਲ ਦਹੀਂ ਖਾਂਦੇ ਆ। ਸੋ ਇਸ ਤਰੀਕੇ ਨਾਲ ਦਹੀਂ ਤੁਸੀਂ ਜ਼ਰੂਰ ਜਮਾਇਓ। ਮੈਂ ਕਹਿੰਦਾ ਇਸ ਤਰੀਕੇ ਨਾਲ ਦਹੀਂ ਤੁਸੀਂ ਜਮਾਉਂਗੇ, ਦਹੀਂ ਆ ਜਿਹੜਾ ਤੁਹਾਡਾ ਖੱਟਾ ਵੀ ਨਹੀਂ ਜਮੂਗਾ, ਐਨ ਪੂਰਾ ਵਧੀਆ ਮਿੱਠਾ ਦਹੀਂ ਜਮੂਗਾ, ਠੀਕ ਹੈ ਜੀ। ਸੋ ਇਸ ਟ੍ਰਿਕ ਨੂੰ ਫੋਲੋ ਕਰਕੇ ਤੁਸੀਂ ਦਹੀਂ ਆ ਜਿਹੜਾ ਉਹ ਜਮਾ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ, ਠੀਕ ਹੈ ਜੀ। ਸੋ ਲਓ ਜੀ, ਮਿਲਦੇ ਆ ਜੀ ਹੁਣ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਰੈਸਪੀ ਲੈ ਕੇ। ਸੋ ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।